ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਕਾਜੀ ਸਲਾਰਦੀਨ ਨੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕੀਤਾ ਕਿ ਜੇਕਰ ਪਰਮਾਤਮਾ ਦੇ ਲਿਖੇ ਨੂੰ ਮਿਟਾਇਆ ਨਹੀਂ ਜਾ ਸਕਦਾ, ਤਾਂ ਗੁਰੂ ਅੱਗੇ ਮੱਥਾ ਟੇਕਣ ਦਾ ਕੀ ਫਾਇਦਾ? ਗੁਰੂ ਅੱਗੇ ਮੱਥਾ ਟੇਕਣ ਦਾ ਕੀ ਲਾਭ? ਉਸ ਸਮੇਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮੋਹਰ ਮੰਗਵਾਈ ਅਤੇ ਕਾਜੀ ਸਲਾਰਦੀਨ ਨੂੰ ਕਹਿਣ ਲੱਗੇ, ਤੁਸੀਂ ਇਸ ਮੋਹਰ ਨੂੰ ਧਿਆਨ ਨਾਲ ਵੇਖੋ, ਇਸ ਉੱਪਰ ਸਾਰੇ ਅੱਖਰ ਪੁੱਠੇ ਛਪੇ ਹੋਏ ਨੇ, ਪਰ ਇਹ ਜਦੋਂ ਮੋਹਰ ਝੁਕ ਕੇ ਕਿਸੇ ਕਾਗਜ਼ ਉੱਪਰ ਲੱਗਦੀ ਹੈ ਤਾਂ ਇਸ ਦੇ ਅੱਖਰ ਸਿੱਧੇ ਹੋ ਜਾਂਦੇ ਨੇ। ਉਸੇ ਪ੍ਰਕਾਰ ਜੇ ਕੋਈ ਹੰਕਾਰੀ ਆਪਣਾ ਹੰਕਾਰ ਤਿਆਗ ਕੇ, ਮਤਲਬ ਕਿ ਆਪਣੀ ਹਉਮੈ ਤਿਆਗ ਕੇ ਗੁਰੂ ਦੇ ਚਰਨਾਂ ਵਿੱਚ ਮੱਥਾ ਟੇਕਦਾ ਹੈ, ਗੁਰੂ ਨੂੰ ਨਮਸਕਾਰ ਕਰਦਾ ਹੈ, ਤਾਂ ਦਸ਼ਮੇਸ਼ ਪਿਤਾ ਜੀ ਕਹਿੰਦੇ ਨੇ, ਉਸ ਦੇ ਕਰਮ ਸਿੱਧੇ ਹੋ ਜਾਂਦੇ ਨੇ। ਅਰਥਾਤ ਜੇ ਕੋਈ ਬੰਦਾ ਆਪਣਾ ਹੰਕਾਰ ਤਿਆਗ ਦੇਵੇ, ਹੰਕਾਰੀ ਬੰਦਾ, ਤੇ ਉਹ ਸੱਚੇ ਦਿਲੋਂ ਗੁਰੂ ਦੀ ਸ਼ਰਨ ਵਿੱਚ ਆ ਜਾਵੇ, ਮੱਥਾ ਟੇਕ ਦੇਵੇ ਮਹਾਰਾਜ ਦੇ ਚਰਨਾਂ ਉੱਪਰ ਆਪਣਾ ਸਿਰ ਰੱਖ ਕੇ, ਤਾਂ ਦਸ਼ਮੇਸ਼ ਪਿਤਾ ਜੀ ਕਹਿੰਦੇ ਨੇ, ਉਸ ਦੇ ਕਰਮ ਕੱਟੇ ਜਾਂਦੇ ਨੇ, ਅਰਥਾਤ ਉਸ ਦੇ ਪੁੱਠੇ ਕਰਮ ਸਿੱਧੇ ਹੋ ਜਾਂਦੇ ਨੇ। ਇਹ ਹੈ ਗੁਰੂ ਦੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।